ਗਊ ਮਾਤਾ ਦੀ ਜੈ। ਬ੍ਰਹਮਲੀਨ ਮਹੰਤ ਸ਼ਾਂਤੀਗਿਰੀ ਜੀ ਮਹਾਰਾਜ ਜੀ, ਬ੍ਰਹਮਲੀਨ ਮਹੰਤ ਸ਼੍ਰੀ ਰਵਿੰਦਰਾ ਗਿਰੀ ਜੀ ਮਹਾਰਾਜ ਜੀ ਦੇ ਅਪਾਰ ਕਿਰਪਾ ਤੇ ਅਸ਼ੀਰਵਾਦ ਦੇ ਨਾਲ ਤੇ ਪਰਮ ਪੂਜਿਆ ਗੁਰੂਦੇਵ ਬਾਪ ਜੀ ਮਹਾਰਾਜ ਜੀ ਦੇ ਅਸ਼ੀਰਵਾਦ ਪ੍ਰੇਰਣਾ ਦੇ ਨਾਲ ਲੋਹੀਆਂ ਖਾਸ ਵਿੱਚ ਲਗਭਗ ਦੋ ਹਜ਼ਾਰ ਨੌ ਤੋਂ ਇਹ ਗਊਸ਼ਾਲਾ ਜੋ ਹੋਂਦ ਵਿੱਚ ਆਈ ਸੀ, ਸਾਡੇ ਗੁਰੂਦੇਵ ਬ੍ਰਹਮਲੀਨ ਮਹੰਤ ਸ਼ਾਂਤੀਗਿਰੀ ਜੀ ਮਹਾਰਾਜ ਜੀ ਦੇ ਕਰ ਕਮਲਾਂ ਦੇ ਨਾਲ ਇਸ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਇਹ ਲੋਹੀਆਂ ਇੱਕ ਇਲਾਕੇ ਦੀ ਇਕਲੌਤੀ ਇਹ ਗਊਸ਼ਾਲਾ ਹੈ ਜੋ ਸਾਰੇ ਇਲਾਕੇ ਦੇ ਵਿੱਚ ਬੇਸਹਾਰਾ ਗਾਵਾਂ, ਜਿਹੜੇ ਲੋਕ ਦੁੱਧ ਪੀ ਕੇ ਗਾਵਾਂ ਨੂੰ ਬਾਹਰ ਕੱਢ ਦਿੰਦੇ ਨੇ, ਆਪਣੇ ਘਰਾਂ ਤੋਂ ਆਵਾਰਾ ਛੱਡ ਦਿੰਦੇ ਨੇ, ਇਹ ਗਊਸ਼ਾਲਾ ਉਹਨਾਂ ਗਊਆਂ ਨੂੰ ਸਾਂਭਦੀ ਹੈ, ਉਹਨਾਂ ਦਾ ਇਲਾਜ ਕਰਦੀ ਹੈ, ਉਹਨਾਂ ਨੂੰ ਚਾਰਾ ਪਾਉਂਦੀ ਹੈ। ਤੇ ਇਹ ਸਭ ਕੁਝ ਤਾਂ ਹੀ ਸੰਭਵ ਹੈ ਜੇ ਸਾਡੇ ਲੋਹੀਆਂ ਸ਼ਹਿਰ ਦੇ ਦਾਨੀ ਸੱਜਣ ਜਿਹੜੇ ਲੋਹੀਆਂ ਵਿੱਚ ਆਪਣਾ ਕੋਈ ਵਪਾਰ ਕਰਦੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤਾਂ ਹੀ ਸੰਭਵ ਹੈ ਜੇ ਸਾਡੇ ਲੋਹੀਆਂ ਸ਼ਹਿਰ ਦੇ ਦਾਨੀ ਸੱਜਣ ਜਿਹੜੇ ਗਊ ਮਾਤਾ ਦੇ ਵਿੱਚ ਸ਼ਰਧਾ ਆਸਥਾ ਰੱਖਦੇ ਨੇ, ਉਹ ਦਾਨ ਦਿੰਦੇ ਨੇ। ਚਾਹੇ ਉਹ ਲੋਹੀਆਂ ਦੇ ਵਿੱਚ ਕੋਈ ਕੰਮਕਾਰ ਜਾਂ ਵਪਾਰ ਕਰਦੇ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਮਿਹਨਤ ਕਰਕੇ ਆਪਣਾ ਦਸਵੰਧ ਕੱਢ ਕੇ ਇਸ ਗਊਸ਼ਾਲਾ ਨੂੰ ਭੇਜਦੇ ਨੇ। ਅਸੀਂ ਗਊਸ਼ਾਲਾ ਕਮੇਟੀ ਹਮੇਸ਼ਾ ਹੀ ਉਹਨਾਂ ਦਾਨੀ ਸੱਜਣਾਂ ਦੇ ਰਿਣੀ ਰਹਿੰਦੇ ਹਾਂ ਜਿਨ੍ਹਾਂ ਦੇ ਕਰਕੇ ਇਹ ਗਊਸ਼ਾਲਾ ਚੱਲਦੀ ਹੈ। ਅਸੀਂ ਤਾਂ ਇੱਥੇ ਕੰਮ ਕਰ ਸਕਦੇ ਹਾਂ, ਗਊਆਂ ਦੀ ਦੇਖਭਾਲ ਕਰ ਸਕਦੇ ਹਾਂ, ਪਰ ਇਸ ਲਈ ਸਭ ਤੋਂ ਵੱਧ ਜ਼ਰੂਰਤ ਮਾਇਆ ਦੀ ਹੁੰਦੀ ਹੈ। ਮਾਇਆ ਤੋਂ ਬਿਨਾਂ ਕੁਝ ਨਹੀਂ ਹੁੰਦਾ। ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਜਦੋਂ ਤੂੜੀ ਦੀ ਖਰੀਦ ਕਰਨੀ ਹੁੰਦੀ ਹੈ ਤੇ ਸਾਡਾ ਬਜਟ ਜਿਹੜਾ ਬਹੁਤ ਵੱਡਾ ਹੋ ਜਾਂਦਾ ਹੈ। ਇਹ ਬਜਟ ਸਾਨੂੰ ਉਦੋਂ ਛੋਟਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਜਿਹੜੇ ਸਾਡੇ ਲੋਹੀਆਂ ਸ਼ਹਿਰ ਦੇ ਇਲਾਕੇ ਦੇ ਐਨ ਆਰ ਆਈ ਵੀਰ ਬਾਹਰ ਵਿਦੇਸ਼ਾਂ 'ਚ ਬੈਠੇ ਨੇ, ਉਹ ਸਾਨੂੰ ਦਾਨ ਦਿੰਦੇ ਨੇ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਸਾਡੇ ਕਾਲੀਆ ਪਰਿਵਾਰ ਤੋਂ ਕੁਲਦੀਪ ਕਾਲੀਆ ਜੀ, ਜੋ ਕੈਨੇਡਾ ਗਏ ਹੋਏ ਨੇ। ਉਹਨਾਂ ਦਾ ਪੂਰਾ ਪਰਿਵਾਰ ਹੀ ਇਸ ਗਊਸ਼ਾਲਾ ਵਿੱਚ ਬੜੀ ਸ਼ਰਧਾ ਆਸਥਾ ਰੱਖਦਾ ਹੈ। ਹਰ ਸਾਲ ਇੱਕ ਵੱਡਾ ਗੱਫਾ, ਇੱਕ ਵੱਡਾ ਮਾਇਆ ਦਾ ਤੋਹਫਾ ਸਾਨੂੰ ਪਹਿਲਾਂ ਹੀ ਭੇਜ ਦਿੰਦਾ ਹੈ ਕਿ ਤੁਸੀਂ ਟੈਨਸ਼ਨ ਨਹੀਂ ਲੈਣੀ, ਤੂੜੀ ਦੀ ਖਰੀਦ ਸ਼ੁਰੂ ਸ਼ੁਰੂ ਕਰ ਦਿਓ, ਤੇ ਅਸੀਂ ਉਸ ਦੇ ਨਾਲ ਤੂੜੀ ਦੀ ਖਰੀਦ ਸ਼ੁਰੂ ਕਰਦੇ ਹਾਂ। ਇਸ ਵਾਰ ਵੀ ਕੁਲਦੀਪ ਕਾਲੀਆ ਜੀ ਦੇ ਪਰਿਵਾਰ ਵੱਲੋਂ ਤ੍ਰਿਪਤਾ ਕਾਲੀਆ ਜੀ, ਵਿਸ਼ਾਲ ਕਾਲੀਆ, ਨਿਸ਼ਾ ਕਾਲੀਆ ਤੇ ਕੁਲਦੀਪ ਕਾਲੀਆ ਜੀ ਦਾ ਛੋਟਾ ਜਿਹਾ ਪੋਤਰਾ ਅਹਾਨ ਕਾਲੀਆ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਇਸ ਗਊਸ਼ਾਲਾ ਨੂੰ ਭੇਜਦੇ ਨੇ। ਗਊਸ਼ਾਲਾ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਗੁਰੂ ਮਹਾਰਾਜ ਜੀ ਇਸ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖਣ। ਐਸੇ ਤਰ੍ਹਾਂ ਹੀ ਸਾਡੇ ਸ਼ਾਮ ਮੋਹਨ ਚੱਡਾ ਜੀ, ਪੁੱਤਰ ਵਿਜੇ ਕੁਮਾਰ ਚੱਡਾ ਜੀ, ਸਾਡੇ ਪ੍ਰਧਾਨ ਗਾਂਧੀ ਸਾਹਿਬ ਜੀ ਦੇ ਰਿਸ਼ਤੇਦਾਰ ਨੇ। ਪਿਛਲੇ ਸਾਲ ਵੀ ਉਹਨਾਂ ਨੇ ਮਾਇਆ ਭੇਜੀ ਸੀ, ਇਸ ਸਾਲ ਵੀ ਪੰਤਾਲੀ ਹਜ਼ਾਰ ਰੁਪਈਆ ਭੇਜ ਰਹੇ ਨੇ। ਬੱਸੀ ਕਲਾਂ ਹੁਸ਼ਿਆਰਪੁਰ ਤੋਂ ਨੇ, ਪਰ ਉਹਨਾਂ ਦਾ ਵੀ ਇਸ ਗਊਸ਼ਾਲਾ ਨਾਲ ਬਹੁਤ ਜ਼ਿਆਦਾ ਪਿਆਰ ਹੈ। ਐਸੇ ਤਰ੍ਹਾਂ ਹੀ ਸਾਡੇ ਲੋਕਲ ਇੰਦਰਜੀਤ ਗੁਪਤਾ, ਜਿਨ੍ਹਾਂ ਨੂੰ ਅਸੀਂ ਸਾਰੇ ਪਿਆਰ ਨਾਲ ਬਬਲਾ ਭਾਜੀ ਕਹਿੰਦੇ ਆ, ਉਹ ਇੱਕੀ ਹਜ਼ਾਰ ਰੁਪਈਆ ਭੇਜ ਰਹੇ ਨੇ। ਤੇ ਗਊਸ਼ਾਲਾ ਨੂੰ ਹਮੇਸ਼ਾ ਹੀ ਸਹਿਯੋਗ, ਚਾਹੇ ਉਹ ਮੰਦਿਰ ਹੋਵੇ, ਚਾਹੇ ਕੋਈ ਵੀ ਸ਼ਹਿਰ ਦਾ ਕੰਮ ਹੋਵੇ। ਨੀਨਾ ਵਰਮਾ ਪੁੱਤਰੀ ਸਵਰਗਵਾਸੀ ਪੁੱਤਰ ਜੀਤ ਰਾਮ ਯੂ ਐਸ ਏ ਤੋਂ ਇੱਕੀ ਹਜ਼ਾਰ ਰੁਪਈਆ ਭੇਜ ਰਹੇ ਨੇ। ਤੇ ਸੱਬਰਵਾਲ ਪਰਿਵਾਰ ਸਾਬੂਵਾਲ, ਜੋ ਇਸ ਵਕਤ ਕੈਨੇਡਾ ਦੇ ਨੇ, ਉਹ ਬਾਰਾਂ ਹਜ਼ਾਰ ਚਾਰ ਸੌ ਰੁਪਈਆ ਭੇਜ ਰਹੇ ਨੇ। ਹੋਰ ਵੀ ਬਹੁਤ ਸਾਰੇ ਦਾਨੀ ਸੱਜਣਾ ਨੇ ਆਪਣੀ ਸ਼ਰਧਾ ਆਸਥਾ ਮੁਤਾਬਕ ਇਸ ਗਊਸ਼ਾਲਾ ਨੂੰ ਦਾਨ ਭੇਜ ਰਹੇ ਨੇ। ਤੇ ਬਾਕੀ ਅਸੀਂ ਬੇਨਤੀ ਕਰ ਰਹੇ ਹਾਂ, ਬਜਟ ਬਹੁਤ ਵੱਡਾ ਹੁੰਦਾ। ਪਿਛਲੇ ਸਾਲ ਦਾ ਖਰਚਾ ਅਸੀਂ ਸਵੇਰੇ ਗੱਲਬਾਤ ਕਰ ਰਹੇ ਸੀ, ਲਗਭਗ ਸਤਾਈ ਕੁ ਲੱਖ ਰੁਪਈਆ ਜੋ ਤੁਸੀਂ ਸਾਨੂੰ ਭੇਜਿਆ ਤੇ ਉਹ ਅਸੀਂ ਇਸ ਗਊਸ਼ਾਲਾ ਦੇ ਉੱਪਰ ਖਰਚ ਕੀਤਾ ਹੈ। ਤੇ ਇਸ ਵਾਰ ਫਿਰ ਆਪ ਪਾਸੋਂ ਮੰਗ ਕਰਦੇ ਹਾਂ, ਵੱਧ ਤੋਂ ਵੱਧ ਦਿਲ ਖੋਲ੍ਹ ਕੇ ਗਊਸ਼ਾਲਾ ਲੋਹੀਆਂ, ਜੋ ਸਾਡੇ ਗੁਰੂਦੇਵ ਬ੍ਰਹਮਲੀਨ ਮਹੰਤ ਸ਼੍ਰੀ ਸ਼ਾਂਤੀਗਿਰੀ ਜੀ ਮਹਾਰਾਜ ਜੀ ਦੇ ਨਾਂ ਤੇ ਹੈ, ਇਸ ਨੂੰ ਦਿਲ ਖੋਲ੍ਹ ਕੇ ਦਾਨ ਦਿਓ, ਕਿਉਂਕਿ ਤੂੜੀ ਦੀ ਖਰੀਦ ਹੋਣੀ ਕੀਤੀ ਜਾਣੀ ਹੈ। ਹੋਣੀ ਉਹਨਾਂ ਨੂੰ ਜੇ ਪੈਸੇ ਦੇਵਾਂਗੇ ਤੇ ਤੂੜੀ ਸਸਤੀ ਮਿਲੂਗੀ ਤੇ ਸਾਰਾ ਸਾਲ ਉਸੇ ਤੂੜੀ ਦੇ ਤੂੜੀ ਦਾ ਜਿਹੜਾ ਚਾਰਾ ਵਾ ਗਊ ਮਾਤਾ ਨੂੰ, ਵੱਛਿਆਂ ਨੂੰ ਪਾਉਣਾ ਹੈ। ਮੈਂ ਆਪਣੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਹਮੇਸ਼ਾ ਹੀ ਇਸ ਗਊਸ਼ਾਲਾ ਦੀ ਕਵਰੇਜ ਕਰਦੇ ਨੇ, ਦੇਸ਼ ਵਿਦੇਸ਼ ਦੇ ਵਿੱਚ ਸਾਡਾ ਇਹ ਸੁਨੇਹਾ ਭੇਜਦੇ ਨੇ। ਤੇ ਬਾਅਦ ਵਿੱਚ ਵੀ ਮੈਂ ਕਹਾਂਗਾ ਕਿ ਗਊਸ਼ਾਲਾ ਦੇ ਵਿੱਚ ਜਿਹੜੀਆਂ ਗਾਵਾਂ ਨੇ ਉਹ ਵੀ ਦਿਖਾਈਆਂ ਜਾਣ ਕਿ ਕਿਵੇਂ ਲੋਕਾਂ ਵੱਲੋਂ ਜ਼ਖਮੀ ਕੀਤੀਆਂ ਗਾਵਾਂ ਵੀ ਇਸ ਗਊਸ਼ਾਲਾ ਦੇ ਵਿੱਚ ਨੇ, ਉਹਨਾਂ ਦਾ ਮੱਲਮ ਪੱਟੀ ਦਾ ਇਲਾਜ ਇਸ ਗਊਸ਼ਾਲਾ ਦੇ ਵਿੱਚ ਕੀਤਾ ਜਾਂਦਾ ਹੈ। ਜੋ ਵੀ ਗਊ ਦੁੱਧ ਦੇਣੋਂ ਹਟਦੀ ਹੈ, ਉਸ ਨੂੰ ਲੋਕ ਛੱਡ ਦਿੰਦੇ ਨੇ ਤੇ ਉਹ ਗਊਸ਼ਾਲਾ ਦੇ ਮੈਂਬਰ ਜਾਂ ਸੇਵਾਦਾਰ ਉਹਨੂੰ ਫੜ ਕੇ ਲਿਆਉਂਦੇ ਨੇ ਤੇ ਇੱਥੇ ਗਊਸ਼ਾਲਾ 'ਚ ਉਹਦਾ ਮਲਮ ਪੱਟੀ ਕਰਕੇ ਇਲਾਜ ਕਰਦੇ ਨੇ। ਤੇ ਬਾਕੀ ਬੇਨਤੀ ਆ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਤੂੜੀ ਦੇ ਦਾਨ ਦੇ ਵਿੱਚ ਜਿਹੜਾ ਸਾਡਾ ਸਹਿਯੋਗ ਕਰੋ, ਗਊਸ਼ਾਲਾ ਦਾ ਸਹਿਯੋਗ ਕਰੋ, ਕਿਉਂਕਿ ਇਸ ਗਊਸ਼ਾਲਾ ਨੂੰ ਕੋਈ ਵੀ ਆਮਦਨ ਨਹੀਂ, ਸਿਰਫ ਤੇ ਸਿਰਫ ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲਦੀ ਹੈ ਤੇ ਚੱਲਦੀ ਰਹੇਗੀ। ਧੰਨਵਾਦ।
ਗਊ ਮਾਤਾ ਕੀ ਜੈ, ਗੁਰੂ ਮਹਾਰਾਜ ਕੀ ਜੈ, ਗੁਰੂ ਸ਼ਾਂਤੀਗਰ ਮਹਾਰਾਜ ਕੀ ਜੈ।
ਜੈ। ਜੈ। ਜੈ।
ਜਿਨ੍ਹਾਂ ਵੀ ਦਾਨੀ ਸੱਜਣਾ ਵੀਰਾਂ ਨੇ ਗਊਸ਼ਾਲਾ ਨੂੰ ਦਾਨ ਭੇਜਿਆ ਹੈ, ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਉਹੀ ਸਭ ਤੋਂ ਪਹਿਲਾਂ ਸਾਡੇ ਗਊਸ਼ਾਲਾ ਨੂੰ ਤੂੜੀ ਵਾਸਤੇ ਮਾਇਆ ਭੇਜਦੇ ਨੇ ਤੇ ਮਾਇਆ ਦੀ ਕਮੀ ਵੀ ਨਹੀਂ ਕਦੀ ਵੀ ਆਉਂਦੀ ਤੇ ਨਾ ਕਦੀ ਆਈ ਆ।
ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਆਪਣੀ ਕਮੇਟੀ ਵੱਲੋਂ, ਆਪਣੇ ਵੱਲੋਂ, ਸਾਰੇ ਇਲਾਕੇ ਦਾ, ਸੱਜਣਾ ਵੀਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਗਊ ਮਾਤਾ ਆਪਣੀ ਚਲੀ ਜਾਂਦੀ ਹੈ। ਗੁਰੂ ਮਹਾਰਾਜ ਕੀ ਜੈ, ਗੁਰੂ ਸ਼ਾਂਤੀਗਿਰੀ ਮਹਾਰਾਜ ਕੀ ਜੈ।
ਇਸ ਨਾਲ ਮੈਂ ਬੇਨਤੀ ਕਰਦਾ ਕਿ ਅਸੀਂ ਆਨਲਾਈਨ ਜਿਹੜਾ ਪੋਸਟਰ ਆ ਜਾਂ ਇਸ ਦੇ ਵਿੱਚ ਵੀ ਪੋਸਟਰ ਸ਼ੇਅਰ ਕਰ ਦਾਂਗੇ, ਉਹਦੇ ਉੱਪਰ ਇੱਕ ਕਿਊ ਆਰ ਕੋਡ ਹੈ ਜੋ ਗਊਸ਼ਾਲਾ ਦੇ ਖਾਤੇ ਦਾ ਪੰਜਾਬ ਨੈਸ਼ਨਲ ਬੈਂਕ ਤੇ, ਤੁਸੀਂ ਉਸ ਵਿੱਚ ਵੀ ਆਪਣੇ ਵੱਲੋਂ ਜਿੰਨਾ ਵੀ ਤੁਸੀਂ ਦਾਨ ਦੇਣਾ ਚਾਹੁੰਦੇ ਹੋ ਉਹਦੇ ਵਿੱਚ ਵੀ ਪਾ ਸਕਦੇ ਆ। ਤੁਸੀਂ ਸਾਡੇ ਕਿਸੇ ਮੈਂਬਰ ਨਾਲ ਸੰਪਰਕ ਕਰਕੇ ਤੁਸੀਂ ਦਾਨ ਕਰ ਸਕਦੇ ਹੋ। ਵੱਧ ਤੋਂ ਵੱਧ ਦਾਨ ਕਰੋ ਤੇ ਕਰਾਓ। ਗਊ ਮਾਤਾ ਕੀ ਜੈ।